ਅੰਮ੍ਰਿਤਸਰ ਦੀ ਹੈਰੀਟੇਜ ਸਟਰੀਟ ਦੇ ਉੱਤੇ ਜਿਸ ਤਰੀਕੇ ਨਾਲ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਦੇ ਨਾਲ ਖਿਲਵਾੜ ਕੀਤਾ ਗਿਆ, ਜਿਸ ਤਰੀਕੇ ਦੇ ਨਾਲ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਤਰੀਕੇ ਦੀ 24 ਸੈਕਿੰਡ ਦੀ ਵੀਡੀਓ ਵਾਇਰਲ ਹੋਈ ਹੈ, ਜਿਸ ਤਰੀਕੇ ਦੇ ਨਾਲ ਉਹਦੇ ਵਿੱਚ 8-9 ਵਾਰ 24 ਸੈਕਿੰਡ ਦੇ ਵਿੱਚ ਬੰਦਾ ਬੁੱਤ ਨੂੰ ਤੋੜਨ ਦੀ ਕੋਸ਼ਿਸ਼ ਕਰਦਾ, ਜਿਵੇਂ ਕਿ ਲਗਾਤਾਰ ਟਨ ਟਨ ਦੀ ਠੱਕ ਠੱਕ ਦੀ ਆਵਾਜ਼ ਆ ਰਹੀ ਹੈ। ਉਹਦੇ ਤੋਂ ਬਾਅਦ ਲੋਕਾਂ ਦੇ ਮਨਾਂ ਵਿੱਚ 100 ਤਰ੍ਹਾਂ ਦੇ ਸਵਾਲ ਪੈਦਾ ਹੋਏ ਆ ਤੇ ਰਾਜਨੀਤਿਕ ਲੋਕਾਂ ਦੇ ਵੱਲੋਂ ਸਿਆਸਤ ਇਸ ਗੱਲ ਦੇ ਉੱਤੇ ਬਹੁਤ ਵੱਡੇ ਪੱਧਰ ਤੇ ਕੀਤੀ ਜਾ ਰਹੀ ਹੈ। ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਜੀ ਕਿ ਅਸੀਂ ਇਹੋ ਜਿਹੇ ਬੰਦੇ ਨੂੰ ਜਾਂ ਕੋਈ ਵੀ ਇਹੋ ਜਿਹਾ ਬੰਦਾ ਹੋਵੇ, ਭਾਵੇਂ ਕਿਸੇ ਵੀ ਭਾਈਚਾਰੇ ਦਾ, ਕਿਸੇ ਵੀ ਧਰਮ ਦਾ, ਕਿਸੇ ਵੀ ਪਾਰਟੀ ਦਾ, ਉਹਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕਰਾਂਗੇ, ਜਿਹੜੇ ਕਿ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ, ਜਿਹੜੀ ਕਿ ਭਾਈਚਾਰਕ ਸਾਂਝ ਦੇ ਵਿੱਚ ਵਿੱਥ ਪਾਉਣੀ ਚਾਹੁੰਦੇ ਆ। ਬੀਜੇਪੀ ਇਹ ਗੱਲ ਕਹਿੰਦੀ ਜੀ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹਨਾਂ ਨੇ ਜਾਣਬੁੱਝ ਕੇ ਸਾਰਾ ਕੁਝ ਕਰਵਾਇਆ। ਠੇਠਰਪੁਣਾ ਦੇਖੋ, ਡਰਾਮੇਬਾਜ਼ੀ ਦੇਖੋ। ਕੁਝ ਕੁ ਸਮਾਂ ਪਹਿਲਾਂ ਲੋਕ ਸਭਾ ਦੇ ਵਿੱਚ ਭਾਰਤ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਇੱਕ ਬਿਆਨ ਦਿੱਤਾ ਗਿਆ, ਜਿਹਦੇ ਉੱਤੇ ਬੜਾ ਵਿਵਾਦ ਪੈਦਾ ਹੋਇਆ ਸੀ। ਉਹਦੇ ਵਿੱਚ ਅਮਿਤ ਸ਼ਾਹ ਹੋਰਾਂ ਨੇ ਗੱਲ ਕਹੀ ਸੀ ਕਿ "अंबेडकर, अंबेडकर, अंबेडकर करते हैं, इतनी बार अगर भगवान का नाम लिया होता तो वो भी मिल जाते।" ਇਸ ਗੱਲ ਦੇ ਉੱਤੇ ਵਿਰੋਧੀ ਪਾਰਟੀਆਂ ਨੇ ਬੜੀ ਤਿੱਖੀ ਗੱਲ ਕੀਤੀ ਸੀ, ਬੜੀ ਤਿੱਖੀ ਬਿਆਨਬਾਜ਼ੀ ਕੀਤੀ। ਕਈ ਥਾਵਾਂ ਤੇ ਧਰਨੇ ਵੀ ਲੱਗੇ, ਪ੍ਰਦਰਸ਼ਨ ਵੀ ਹੋਏ। ਪੰਜਾਬ ਦੇ ਵਿੱਚ ਪਿਛਲੇ ਹਫ਼ਤੇ ਵੀ ਇਹ ਕੁਝ ਚੱਲਦਾ ਰਿਹਾ। ਇਹ ਗੱਲ ਕਹੀ ਗਈ ਕਿ ਅਮਿਤ ਸ਼ਾਹ ਹੋਰੀਂ ਅਸਤੀਫਾ ਦੇਣ। ਇਹ ਗੱਲ ਕਹੀ ਗਈ ਕਿ ਬੀਜੇਪੀ ਆ ਜਿਹੜੀ ਉਹ ਸੰਵਿਧਾਨ ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਦੇ ਖਿਲਾਫ ਆ। ਉਦੋਂ ਬੀਜੇਪੀ ਨਿਸ਼ਾਨੇ ਦੇ ਉੱਤੇ ਆਈ ਤੇ ਹੁਣ ਜਦੋਂ ਪੰਜਾਬ ਦੇ ਵਿੱਚ ਇੱਕ ਬੁੱਤ ਤੋੜਿਆ ਗਿਆ, ਆਕਾਸ਼ ਨਾਂ ਦੇ ਇੱਕ ਵਿਅਕਤੀ ਦੇ ਵੱਲੋਂ ਬੁੱਤ ਨੂੰ ਤੋੜਿਆ ਗਿਆ, ਤੇ ਹੁਣ ਬੀਜੇਪੀ ਦੇ ਹੱਥ ਦੇ ਵਿੱਚ ਬਾਜ਼ੀ ਆਈ ਆ। ਉਹ ਕਹਿੰਦੇ ਜੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆ, ਇਹ ਸੰਵਿਧਾਨ ਦੀ ਕਦਰ ਨਹੀਂ ਕਰਦੇ, ਇਹ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸੋਚ ਦੇ ਮੁਤਾਬਕ ਚੱਲਦੇ ਨਹੀਂ। ਪੰਜਾਬ ਦੀਆਂ ਤੇ ਦੇਸ਼ ਦੀਆਂ ਕਿੰਨੀਆਂ ਸਿਆਸੀ ਪਾਰਟੀਆਂ ਉਂਗਲਾਂ ਦੇ ਪੋਟਿਆਂ ਦੇ ਉੱਤੇ ਗਿਣ ਕੇ ਦੇਖ ਲਓ, ਜਿਨ੍ਹਾਂ ਨੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਕੱਲੀ ਕੱਲੀ ਗੱਲ ਬਾਰੇ ਅੱਜ ਤੱਕ ਜਾਣਿਆ। ਕਿੰਨੇ ਭਾਰਤ ਦੇ, ਮੁਕੰਮਲ ਭਾਰਤ ਦੇ ਵੱਖ-ਵੱਖ ਪਾਰਟੀਆਂ ਦੇ ਸਿਆਸੀ ਨੇਤਾ ਐਸੇ ਆ ਜਿਨ੍ਹਾਂ ਨੂੰ ਇਹ ਪਤਾ ਕਿ ਸੰਵਿਧਾਨ ਦੇ ਵਿੱਚ ਦਰਜ ਗੱਲ ਕਿਹੜੀ ਕਿਹੜੀ ਆ? ਕਿੰਨੇ ਨੇਤਾ ਤੇ ਕਿੰਨੀਆਂ ਸਿਆਸੀ ਧਿਰਾਂ ਐਸੀਆਂ ਜਿਹੜੀਆਂ ਸੱਤਾ ਦੇ ਵਿੱਚ ਆਈਆਂ ਜਾਂ ਅੱਜ ਵਿਰੋਧੀ ਧਿਰ ਦੇ ਵਿੱਚ ਆ, ਜਾਂ ਜਿਹੜੀਆਂ ਕਦੇ ਕਾਮਯਾਬ ਸੀ ਜਾਂ ਜਿਹੜੀਆਂ ਅੱਜ ਅਸਫਲ ਆ, ਉਹਨਾਂ ਨੇ ਸੰਵਿਧਾਨ ਦੇ ਮੁਤਾਬਕ ਆਪਣੇ ਸਾਰੇ ਫਰਜ਼ ਨਿਭਾਏ ਆ, ਊਚ ਨੀਚ ਖਤਮ ਕੀਤਾ, ਬਰਾਬਰਤਾ ਦੀ ਗੱਲ ਕਰੀ ਆ, ਸਿੱਖਿਆ ਤੇ ਸਿਹਤ ਦੇ ਮਾਮਲੇ ਦੇ ਵਿੱਚ ਜਿਨ੍ਹਾਂ ਨੇ ਕੋਈ ਨਵਾਂ ਹੁਲਾਰਾ ਦਿੱਤਾ ਹੋਵੇ, ਜਿਨ੍ਹਾਂ ਨੇ ਕਦੇ ਵੀ ਆਪਣੇ ਵੱਲ, ਆਪਣੇ ਘਰ ਨੂੰ ਭਰਨ ਦੀ ਥਾਂ ਦੇ ਉੱਤੇ ਲੋਕਾਈ ਦੇ ਲਈ ਸਭ ਕੁਝ ਕੀਤਾ ਹੋਵੇ ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਸਿੱਖਿਆ ਦੇ ਬਰਾਬਰ ਵੀ ਕਿਤੇ ਖੜੇ ਹੋਣ, ਕਿੰਨੇ ਸਿਆਸਤਦਾਨ ਐਸੇ ਆ? ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਵੀ ਬਾਕੀ ਸ਼ਹੀਦਾਂ ਦੇ ਵਾਂਗੂ ਤੇ ਬਾਕੀ ਹੋਰ ਵੱਖ-ਵੱਖ ਲੋਕਾਂ ਦੇ ਵਾਂਗੂ ਇੱਕ ਬ੍ਰਾਂਡ ਬਣਾ ਕੇ, ਇੱਕ ਵਸਤ ਬਣਾ ਕੇ ਵਰਤੇ ਜਾ ਰਹੇ ਆ ਤੇ ਨਾਂ ਵੇਚਿਆ ਜਾ ਰਿਹਾ ਤੇ ਸੰਵਿਧਾਨ ਦੇ ਨਾਂ ਦੇ ਉੱਤੇ ਆਪਣਾ ਸੂਤ ਲਾਇਆ ਜਾਂਦਾ ਸੀ ਤੇ ਲਾਇਆ ਜਾਂਦਾ ਹੈ, ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ। ਪੰਜਾਬ ਦੀ ਕੋਈ ਇੱਕ ਸਿਆਸੀ ਪਾਰਟੀ ਇਹ ਗੱਲ ਦਾਅਵੇ ਨਾਲ ਕਿਵੇਂ ਕਹਿ ਸਕਦੀ ਆ ਕਿ ਅਸੀਂ ਤਾਂ ਭਾਈ ਦਲਿਤ ਭਾਈਚਾਰੇ ਦੇ ਲਈ, ਬਾਕੀ ਵਰਗਾਂ ਦੇ ਲਈ ਇੱਕ ਸਮਾਨਤਾ ਦੀ ਗੱਲ ਕਰਦੇ ਆ? ਤੁਸੀਂ ਉਸ ਭਾਈਚਾਰੇ ਨੂੰ ਸਿਰਫ ਤੇ ਸਿਰਫ ਰਿਉੜੀਆਂ ਜੋਗੇ ਰੱਖਿਆ। ਇਹ ਸਾਰੀਆਂ ਸਿਆਸੀ ਪਾਰਟੀਆਂ ਨੂੰ ਸਵਾਲ ਆ। ਤੁਸੀਂ ਕਹਿੰਦੇ ਵੀ ਦਲਿਤ ਭਾਈਚਾਰੇ ਨੂੰ ਅਸੀਂ ਬਰਾਬਰਤਾ ਦਵਾ ਰਹੇ ਹਾਂ।
ਜੇ ਬਰਾਬਰਤਾ ਦਵਾ ਰਹੇ ਹੋ ਤੇ ਫਿਰ ਉਹਨਾਂ ਨੂੰ ਸਿਰਫ ਤੁਸੀਂ ਆਟੇ ਦਾਲ ਤੱਕ ਸੀਮਿਤ ਕਿਉਂ ਰੱਖਿਆ? ਤੁਸੀਂ ਉਹਨਾਂ ਨੂੰ ਮੁਫਤ ਦੇ ਵਿੱਚ ਆਹ ਦੇ ਦਿਆਂਗੇ, ਮੁਫਤ ਦੇ ਵਿੱਚ ਉਹ ਦੇ ਦਿਆਂਗੇ। ਤੁਸੀਂ ਸਮਾਨਤਾ ਦੀ ਗੱਲ, ਇਕਸਾਰਤਾ ਦੀ ਗੱਲ ਆਪਣੇ ਘਰ ਨਾਲੋਂ ਵੱਧ ਉਹਦੇ ਵੱਲ ਕਿਉਂ ਨਹੀਂ ਖਿਆਲ ਕਰਕੇ ਦਿੰਦੇ? ਬਹੁਤ ਵੱਡੀ ਗੱਲ ਇਹ ਆ। ਪਰ ਅਗਲਾ ਸਵਾਲ ਇਹ ਆ ਕਿ ਜਿਹਨੇ ਇਹ ਬੁੱਤ ਤੋੜਿਆ ਜਾਂ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਹੈ, ਬੰਦਾ ਹੈ ਕੌਣ ਆ? ਜਿਹਨੇ ਅੰਮ੍ਰਿਤਸਰ ਦੇ ਵਿੱਚ ਇਹ ਕਰਤੂਤ ਕੀਤੀ ਆ, ਇਸ ਬੰਦੇ ਦਾ ਮਨਸ਼ਾ ਕੀ ਆ? ਸਵਾਲ ਸਭ ਦੇ ਮਨ ਦੇ ਵਿੱਚ ਪੈਦਾ ਹੁੰਦਾ। ਇਹ ਬੰਦਾ ਅਸਲ ਦੇ ਵਿੱਚ ਧਰਮਕੋਟ ਵੱਲ ਦਾ, ਧਰਮਕੋਟ ਦੇ ਵੱਲ ਇੱਕ ਪਿੰਡ ਹੈਗਾ, ਉਸ ਪਿੰਡ ਦਾ ਚੁੱਗਾ ਪਿੰਡ ਆ ਮੇਰਾ ਖਿਆਲ ਵੀ ਉਸ ਮੁਹੱਲੇ ਦੇ ਵਿੱਚ, ਉਸ ਪਿੰਡ ਦੇ ਵਿੱਚ ਰਹਿਣ ਵਾਲਾ। ਇਹ ਲਗਭਗ 4 4.5 ਸਾਲ ਪਹਿਲਾਂ ਦੁਬਈ ਚਲਾ ਗਿਆ ਸੀ 12ਵੀਂ ਪਾਸ ਕਰਕੇ। ਉਦੋਂ ਇਹ ਕਲੀਨ ਸ਼ੇਵ ਸੀ, ਆਕਾਸ਼ ਇਹਦਾ ਨਾਂ ਹੈਗਾ। ਇਹਨੇ ਕਈ ਵਰੇ ਲਾਏ ਜੀ ਦੁਬਈ ਦੇ ਵਿੱਚ ਤੇ 3-4 ਮਹੀਨੇ ਪਹਿਲਾਂ ਇਹ ਵਾਪਸ ਆ ਗਿਆ। ਹੁਣ ਜਦੋਂ ਇਹ ਖਬਰ ਸਾਹਮਣੇ ਆਈ ਆ ਤਾਂ ਇਸ ਆਕਾਸ਼ ਨਾਂ ਦੇ ਨੌਜਵਾਨ ਦੀ ਮਾਂ ਨੇ ਇਹ ਗੱਲ ਕਹੀ ਆ ਕਿ ਸਾਨੂੰ ਨਹੀਂ ਪਤਾ ਲੱਗਾ ਕਿ ਇਹ ਪਰਨਾ ਕਦੋਂ ਬੰਨ੍ਹਣ ਲੱਗ ਪਿਆ, ਸਾਨੂੰ ਨਹੀਂ ਪਤਾ ਇਹਨੇ ਦਾੜ੍ਹੀ ਕਦੋਂ ਰੱਖ ਲਈ ਆ, ਪਹਿਲਾਂ ਇਹ ਕਲੀਨ ਸ਼ੇਵ ਹੁੰਦਾ ਸੀ ਤੇ ਜਦੋਂ ਤੋਂ ਇਹ ਦੁਬਈ ਦੇ ਵਿੱਚੋਂ ਮੁੜ ਕੇ ਆਇਆ ਇਹ ਸਾਨੂੰ ਕਦੇ ਮਿਲਣ ਵਾਸਤੇ ਆਇਆ ਹੀ ਨਹੀਂ, ਘਰ ਦੇ ਵਿੱਚ ਆਇਆ ਹੀ ਨਹੀਂ। ਇਹ ਕੁਝ ਕੁ ਸਮਾਂ ਪਹਿਲਾਂ ਬੁੱਗੀਪੁਰਾ ਮੁਹੱਲਾ ਮੋਗੇ ਦੇ ਵਿੱਚ ਆ, ਉੱਥੇ ਇਹਦੇ ਨਾਨੀ ਦਾ ਘਰ ਆ, ਉਹਦੇ ਵਿੱਚ 2-3 ਦਿਨ ਰਿਹਾ ਤੇ ਉਸ ਤੋਂ ਬਾਅਦ ਇਹ ਅੰਮ੍ਰਿਤਸਰ ਦੇ ਵਿੱਚ ਜਾ ਕੇ ਰਹਿਣ ਲੱਗ ਪਿਆ। ਮਾਂ ਨੇ ਇਹ ਗੱਲ ਕਹੀ ਆ, ਪਰਿਵਾਰ ਦੇ ਬਾਕੀ ਜੀਆਂ ਨੇ ਗੱਲ ਕਹੀ ਆ ਕਿ ਸਾਨੂੰ ਤਾਂ ਕਦੇ ਮਿਲਿਆ ਹੀ ਨਹੀਂ, ਅਸੀਂ ਤਾਂ ਕਦੇ ਇਹਨੂੰ ਦੇਖਿਆ ਹੀ ਨਹੀਂ, ਅਸੀਂ ਇਹਨੂੰ ਸਿਰਫ ਸੋਸ਼ਲ ਮੀਡੀਆ ਦੇ ਉੱਤੇ ਆਈ ਹੋਈ ਵੀਡੀਓ ਦੇ ਵਿੱਚ ਦੇਖਿਆ ਤੇ ਸਾਨੂੰ ਇਸ ਗੱਲ ਦੇ ਉੱਤੇ ਉਹ ਕਦੇ ਬੜਾ ਦੁੱਖ ਹੋਇਆ ਕਿ ਭਾਈ ਇਹਨੇ ਇਹ ਕਰਤੂਤ ਕੀਤੀ ਆ, ਕਾਨੂੰਨ ਦੇ ਮੁਤਾਬਕ ਇਹਦੇ ਖਿਲਾਫ ਬਣਦੀ ਸਰਦੀ ਕਾਰਵਾਈ ਹੋਣੀ ਚਾਹੀਦੀ ਆ। ਇਸ ਬੰਦੇ ਨੂੰ ਕਿਸੇ ਨੇ ਭੇਜਿਆ ਹੈ, ਇਹ ਬੰਦਾ ਮਾਨਸਿਕ ਰੋਗੀ ਹੈ, ਇਹ ਬੰਦਾ ਕਿਸੇ ਦੇ ਕਹੇ ਦੇ ਉੱਤੇ ਗਿਆ, ਇਹ ਪੰਜਾਬ ਦੇ ਵਿੱਚ ਮਾਹੌਲ ਖਰਾਬ ਕਰਨਾ ਚਾਹੁੰਦਾ ਜਾਂ ਪੰਜਾਬ ਦੇ ਲੋਕਾਂ ਦੇ ਇੱਕ ਹਿੱਸੇ ਦੇ ਵਿੱਚ ਜਿਹੜੀ ਊਤ ਵਾਲੀ ਪਰਿਭਾਸ਼ਾ ਚੱਲਦੀ ਅੱਜ ਕੱਲ੍ਹ ਵੀ ਊਤ ਜਿਹੇ ਬੰਦੇ ਹੁੰਦੇ ਆ, ਕਦੇ ਉਧਰ ਕੁਛ ਕਰਤਾ, ਕਦੇ ਕਿਸੇ ਦੇਵੀ ਦੇਵਤੇ ਬਾਰੇ ਕੁਝ ਕਹਿਤਾ, ਕਦੇ ਕਿਸੇ ਗੁਰੂ ਬਾਰੇ ਕੁਝ ਕਹਿਤਾ, ਕਦੇ ਉਧਰ ਆਹ ਗੱਲ ਕਰਤੀ, ਕਦੇ ਕੋਈ ਸ਼ਹੀਦਾਂ ਦੇ ਬਾਰੇ ਗੱਲ ਕਰਤੀ। ਇਹ ਉਸ ਊਤਪੁਣੇ ਦਾ ਸ਼ਿਕਾਰ ਆ ਜਾਂ ਮਾਨਸਿਕ ਰੋਗੀ ਆ ਜਾਂ ਇਹਦੇ ਪਿੱਛੇ ਹੋਰ ਕਾਰਨ ਹੈਗੇ ਆ, ਕਿਸੇ ਦੀ ਸਾਜ਼ਿਸ਼ ਦਾ ਸ਼ਿਕਾਰ ਹੋਇਆ ਜਾਂ ਇਹ ਕਿਸੇ ਧਿਰ ਦੇ ਨਾਲ ਖੜ ਕੇ ਇਹ ਕਰਤੂਤ ਕਰਕੇ ਗਿਆ। ਇਹ ਹੁਣ ਪੰਜਾਬ ਦੇ ਲੋਕਾਂ ਦੇ ਮਨਾਂ ਵਿੱਚ ਸਵਾਲ ਆ ਤੇ ਪਰ ਇਹਦਾ ਉੱਤਰ ਦੇਣਾ ਹੈਗਾ ਪੁਲਿਸ ਨੇ। ਪੁਲਿਸ ਦੇ ਵੱਲੋਂ ਇਸ ਬੰਦੇ ਨੂੰ ਗ੍ਰਿਫਤਾਰ ਕੀਤਾ ਗਿਆ, ਪਤਾ ਨਹੀਂ ਇਹਦੇ ਖਿਲਾਫ ਕੀ ਕਾਰਵਾਈ ਹੋਊਗੀ, ਪਰ ਪੁਲਿਸ ਦੇ ਵੱਲੋਂ ਇਹਦੇ ਪਿੰਡ ਦੇ ਵਿੱਚ ਜਾ ਕੇ ਲਗਾਤਾਰ ਪੁੱਛ ਪੜਤਾਲ ਕੀਤੀ ਜਾ ਰਹੀ ਆ। ਪਰ ਮੇਰਾ ਸਵਾਲ ਪੰਜਾਬ ਦੇ ਨੇਤਾਵਾਂ ਨੂੰ ਇਹ ਆ, ਦੇਸ਼ ਦੇ ਨੇਤਾਵਾਂ ਨੂੰ ਇਹ ਆ ਵੀ ਤੁਸੀਂ ਅੱਜ ਤੱਕ ਸ਼ਹੀਦਾਂ ਦੇ ਮੁਤਾਬਕ ਕੀਤਾ ਕੀ ਆ? ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਕਦੇ ਮਹਾਤਮਾ ਗਾਂਧੀ ਦੀ ਐਨਕ ਤੋੜ ਜੋ, ਕਦੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਬੁੱਤ ਦੇ ਨਾਲ ਖਿਲਵਾੜ ਕਰ ਦਿਓ, ਕਦੇ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੀ ਇਸ ਤਰੀਕੇ ਦੇ ਨਾਲ ਉਹਦੀ ਬਾਂਹ ਦਾ ਖਿਲਵਾੜ ਕਰ ਜੋ, ਉਹਦੀ ਬਾਂਹ ਲਾਹ ਜੋ। ਇਹ ਕੁਝ ਕਰਤੂਤਾਂ ਸਾਡੇ ਪੰਜਾਬੀਆਂ ਦੇ ਕੁਝ ਹਿੱਸਿਆਂ ਦੇ ਵਿੱਚ ਕਿਉਂ ਆਈਆਂ? ਤੇ ਜਦੋਂ ਵੀ ਕੋਈ ਇਹੋ ਜਿਹਾ ਬੰਦਾ ਫਸ ਜਾਂਦਾ ਫਿਰ ਉਹਦੇ ਬਾਰੇ ਇੱਕੋ ਹੀ ਜਾਣਕਾਰੀ ਆਉਂਦੀ ਹੁੰਦੀ ਹੈ, ਬੇਅਦਬੀ ਕਰਨ ਵਾਲਾ ਮਾਨਸਿਕ ਤੌਰ ਤੇ ਠੀਕ ਨਹੀਂ ਹੈ, ਫਲਾਣੀ ਆਹ ਗੱਲ ਕਰਨ ਵਾਲਾ ਮਾਨਸਿਕ ਤੌਰ ਤੇ ਠੀਕ ਨਹੀਂ ਹੈ। ਹੋ ਸਕਦਾ ਇਸ ਆਕਾਸ਼ ਦੇ ਬਾਰੇ ਵੀ ਖਬਰਾਂ ਆਉਣ ਕਿ ਮਾਨਸਿਕ ਤੌਰ ਤੇ ਠੀਕ ਨਹੀਂ ਹੈ, ਪਰ ਇਹ ਸਾਰੇ ਮਾਨਸਿਕ ਤੌਰ ਤੇ ਠੀਕ ਨਹੀਂ ਹਨ ਜਿਹੜੇ, ਉਹ ਫਿਰ ਪੰਜਾਬ ਦੇ ਵਿੱਚ ਇਹੋ ਜਿਹੇ ਪੁਆੜੇ ਪੈਦਾ ਕਰਨ ਦੀ ਕਿਉਂ ਕੋਸ਼ਿਸ਼ ਕਰਦੇ ਆ? ਮੇਰੀ ਇਸ ਵੇਲੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਹੱਕ ਦੇ ਵਿੱਚ ਹਾਅ ਦਾ ਨਾਅਰਾ ਮਾਰਨ ਵਾਲੇ ਤੇ ਜਿਹੜਾ ਇਹ ਬੁੱਤ ਤੋੜਿਆ ਗਿਆ ਇਹਦੇ ਖਿਲਾਫ ਵੱਖ-ਵੱਖ ਥਾਵਾਂ ਦੇ ਉੱਤੇ ਪ੍ਰਦਰਸ਼ਨ ਕਰਨ ਵਾਲੇ ਭੈਣਾਂ ਵੀਰਾਂ ਨੂੰ ਵੀ ਇੱਕ ਬੇਨਤੀ ਆ।
ਤੁਸੀਂ ਆਪਣੇ ਆਪ ਨੂੰ ਵੀ ਤੇ ਤੁਸੀਂ ਨੇਤਾਵਾਂ ਨੂੰ ਵੀ ਸਵਾਲ ਕਰੋ, ਕਿਹੜੀ ਪਾਰਟੀ ਨੇ ਤੁਹਾਡਾ ਆਪਣਾ ਬਣ ਕੇ ਅੱਜ ਤੱਕ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਕਹੇ ਮੁਤਾਬਕ ਅੱਗੇ ਵਧੇ ਆ? ਆਪਾਂ ਅੱਜ ਤੱਕ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਵੱਲੋਂ ਰਚੇ ਗਏ ਸੰਵਿਧਾਨ ਨੂੰ ਪੜ੍ਹਿਆ ਕਿੰਨਾ ਕੁ? ਇਹ ਤੁਹਾਡੇ ਉੱਤੇ ਵੀ ਸਵਾਲ ਆ, ਮੇਰੇ ਉੱਤੇ ਵੀ ਸਵਾਲ ਆ। ਆਪਾਂ ਇਕੱਲਾ ਪ੍ਰਦਰਸ਼ਨ ਕਰਨ ਵਾਲੇ ਹੀ ਤਾਂ ਨਹੀਂ, ਜਿਹੜੇ ਨੇਤਾ ਇਹ ਸਾਰਾ ਕੁਝ ਕਰਦੇ ਆਪਾਂ ਇਕੱਲੇ ਉਹਨਾਂ ਨੂੰ ਵੋਟਾਂ ਪਾਉਣ ਵਾਲੇ ਹੀ ਤਾਂ ਨਹੀਂ, ਜਾਂ 4 ਦਿਨ ਇਹਦਾ ਵਿਰੋਧ ਹੋਇਆ, ਧਰਨੇ ਪ੍ਰਦਰਸ਼ਨ ਹੋਏ, ਬਾਅਦ ਦੇ ਵਿੱਚ ਗੱਲ ਖਤਮ ਹੋ ਜਾਣੀ, ਕਿਤੇ ਆਪਾਂ ਇਸ ਪਾਲ ਦੇ ਵਿੱਚ ਤਾਂ ਨਹੀਂ ਖੜੇ। ਜਿੰਨੀ ਦੇਰ ਤੱਕ ਦੇਸ਼ ਦੇ ਲੋਕਾਂ ਦੇ ਵੱਲੋਂ ਸੰਵਿਧਾਨ ਮੁਕੰਮਲ ਤੌਰ ਤੇ ਪੜ੍ਹਿਆ ਨਹੀਂ ਜਾਂਦਾ, ਜਿੰਨੀ ਦੇਰ ਤੱਕ ਉਹਨੂੰ ਸਮਝਿਆ ਨਹੀਂ ਜਾਂਦਾ, ਓਨੀ ਦੇਰ ਤੱਕ ਤੁਸੀਂ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਦੇ ਸਮਰੱਥ ਨਹੀਂ ਆ। ਓਨੀ ਦੇਰ ਤੱਕ ਤੁਸੀਂ ਪ੍ਰਦਰਸ਼ਨ ਕਰ ਸਕਦੇ, ਓਨੀ ਦੇਰ ਤੱਕ ਕੁਝ ਨਹੀਂ ਕਰ ਸਕਦੇ। ਮੈਂ ਹਮੇਸ਼ਾ ਇਹ ਗੱਲ ਕਹਿਣਾ, ਬੇਅਦਬੀ ਦੇ ਮਾਮਲੇ ਦੇ ਉੱਤੇ ਵੀ ਅਸੀਂ ਬਹੁਤ ਸਾਰਾ ਦੁੱਖ ਮਨਾਉਂਦੇ ਹਾਂ, ਮਨਾਉਣਾ ਵੀ ਚਾਹੀਦਾ। ਅੱਜ ਬੇਅਦਬੀ ਭਾਵੇਂ ਗੀਤਾ ਦੀ ਹੋਵੇ, ਭਾਵੇਂ ਗੁਰੂ ਗ੍ਰੰਥ ਸਾਹਿਬ ਜੀ ਦੀ ਹੋਵੇ, ਬਾਈਬਲ ਦੀ ਹੋਵੇ, ਕੁਰਾਨ ਸ਼ਰੀਫ ਦੀ ਹੋਵੇ ਜਾਂ ਕਿਸੇ ਵੀ ਧਾਰਮਿਕ ਗ੍ਰੰਥ ਦੀ ਹੋਵੇ, ਉਹ ਬਿਲਕੁਲ ਗਲਤ ਆ। ਪਰ ਜਦੋਂ ਅਸੀਂ ਬੇਅਦਬੀ ਦੇ ਖਿਲਾਫ ਵਿਰੋਧ ਪ੍ਰਦਰਸ਼ਨ ਕਰਦੇ ਹਾਂ, ਮੈਂ ਹਮੇਸ਼ਾ ਇਹ ਗੱਲ ਕਹਿਣਾ ਵੀ ਤੁਸੀਂ ਉਸ ਧਰਮ ਗ੍ਰੰਥ ਨੂੰ ਪੜ੍ਹਿਆ ਕਿੰਨਾ ਕੁ, ਜਾਂ ਇਕੱਲਾ ਸਤਿਕਾਰ ਹੀ ਦਿੱਤਾ ਜਾਂ ਫਿਰ ਸਤਿਕਾਰ ਤੋਂ ਇਲਾਵਾ ਪੜ੍ਹਿਆ ਵੀ ਆ। ਜੇ ਤੁਸੀਂ ਪੜ੍ਹਿਆ ਵੀ ਆ, ਉਹਦੇ ਉੱਤੇ ਅਮਲ ਕਰਕੇ ਪ੍ਰੈਕਟੀਕਲ ਤੌਰ ਦੇ ਉੱਤੇ ਲਾਗੂ ਕਿੰਨਾ ਕੁ ਕੀਤਾ। ਉਸੇ ਤਰੀਕੇ ਨਾਲ ਸੰਵਿਧਾਨ ਵਾਲੀ ਗੱਲ ਆ, ਅਸੀਂ ਸੰਵਿਧਾਨ ਦਾ ਸਾਰੇ ਸਤਿਕਾਰ ਕਰਦੇ ਹਾਂ। ਮੈਂ ਵੀ ਚਾਹੁੰਦਾ ਜੀ ਕਿ ਸੰਵਿਧਾਨ ਦੇ ਮੁਤਾਬਕ ਹੀ ਸਾਰਾ ਕੁਝ ਦੇਸ਼ ਦੇ ਵਿੱਚ ਹੋਵੇ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਸਾਰੇ ਸੁਪਨੇ ਸਾਕਾਰ ਕੀਤੇ ਜਾਣ। ਪਰ ਅਸੀਂ ਕਦੇ ਸੰਵਿਧਾਨ ਨੂੰ ਪੜ੍ਹਿਆ? ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਜੀਵਨੀ ਬਾਰੇ ਜਾਣਦੇ ਹਾਂ, ਉਹਨਾਂ ਨੇ ਕਿੰਨਾ ਸੰਘਰਸ਼ ਕੀਤਾ? ਸਾਨੂੰ ਪਤਾ ਜੀ ਸੰਵਿਧਾਨ ਦੇ ਕਿਹੜੇ ਸਫੇ ਦੇ ਉੱਤੇ ਕੀ ਕੁਝ ਲਿਖਿਆ ਹੋਇਆ? ਜੇ ਸਾਨੂੰ ਇਹ ਕੁਝ ਪਤਾ ਹੀ ਨਹੀਂ ਤੇ ਫਿਰ ਸਾਡੇ ਪ੍ਰਦਰਸ਼ਨਾਂ ਦੀ ਵੀ ਮੇਰਾ ਖਿਆਲ ਕੋਈ ਤੁਕ ਨਹੀਂ ਬਣਦੀ। ਰਾਜਨੀਤਿਕ ਲੋਕਾਂ ਨੂੰ ਲੋਲੇ ਬੰਦੇ ਚਾਹੀਦੇ ਹੁੰਦੇ ਆ, ਰਾਜਨੀਤਿਕ ਲੋਕਾਂ ਨੂੰ ਵਰਤੇ ਜਾ ਸਕਣ ਵਾਲੇ ਬੰਦੇ ਚਾਹੀਦੇ ਹੁੰਦੇ ਆ। ਕਿਤੇ ਅਸੀਂ ਇਸ ਪਾਲ ਦੇ ਵਿੱਚ ਤਾਂ ਨਹੀਂ ਸ਼ਾਮਲ ਵੀ ਭਾਈ ਵਰਤੇ ਜਾ ਰਹੇ ਹਾਂ, ਕਿਤੇ ਅਸੀਂ ਇਸ ਲੜੀ ਦੇ ਵਿੱਚ, ਇਸ ਕਤਾਰ ਦੇ ਵਿੱਚ ਤਾਂ ਨਹੀਂ ਖੜੇ ਕਿ ਸਾਨੂੰ ਵਰਤੋ ਤੇ ਆਪਣਾ ਮਸਲਾ ਉਹ ਹੱਲ ਕਰ ਗਏ ਤੇ ਬਾਅਦ ਦੇ ਵਿੱਚ ਸਾਨੂੰ ਕੱਢ ਕੇ ਬਾਹਰ ਇਉਂ ਮਾਰਦੇ ਜਿਵੇਂ ਕਿ ਹਲਵਾਈ ਨੇ ਦੁੱਧ ਦੇ ਵਿੱਚੋਂ ਵਾਲ ਬਾਹਰ ਕੱਢ ਕੇ ਮਾਰਿਆ ਹੁੰਦਾ ਵਾਲ। ਸੋ ਗੱਲ ਇਹ ਜੀ ਕਿ ਇਸ ਵੇਲੇ ਸੋਚਣ ਵਿਚਾਰਨ ਦੀ ਲੋੜ ਆ, ਬੁੱਤ ਤੋੜੇ ਕਿਉਂ ਜਾਂਦੇ ਆ ਤੇ ਬੁੱਤਾਂ ਜਿਨ੍ਹਾਂ ਦੇ ਬੁੱਤ ਲੱਗੇ ਆ ਉਹਨਾਂ ਬੁੱਤਾਂ ਦਾ ਸਤਿਕਾਰ ਕਿੰਨਾ ਕੁ ਹੁੰਦਾ। ਮੈਂ ਦਾਅਵੇ ਨਾਲ ਇਹ ਗੱਲ ਕਹਿਣਾ ਵੀ ਭਾਵੇਂ ਪੰਜਾਬ ਦੇ ਵਿੱਚ ਕਿਸੇ ਵੀ ਥਾਂ ਤੇ ਬੁੱਤ ਲੱਗਾ, ਉਹਨੂੰ ਸਾਲ ਦੇ ਵਿੱਚ ਸਿਰਫ 2 ਵਾਰ ਧੋਤਾ ਜਾਂਦਾ, ਉਹਦੇ ਤੋਂ ਬਿੱਠਾਂ ਸਿਰਫ 2 ਵਾਰ ਲਹਿੰਦੀਆਂ ਪੰਜਾਬ ਦੇ ਵਿੱਚ। ਇੱਕ ਉਦੋਂ ਜਦੋਂ ਸੰਬੰਧਿਤ ਹਸਤੀ ਦਾ ਜਨਮ ਦਿਨ ਹੁੰਦਾ, ਦੂਜਾ ਉਦੋਂ ਜਦੋਂ ਸੰਬੰਧਿਤ ਹਸਤੀ ਦਾ ਸ਼ਹੀਦੀ ਦਿਹਾੜਾ ਹੁੰਦਾ। ਨਹੀਂ ਤਾਂ ਯਕੀਨ ਆਪਣੇ ਆਲੇ ਦੁਆਲੇ ਵੇਖ ਕੇ ਕਰ ਲਓ ਵੀ ਭਾਈ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਬੁੱਤ ਨੂੰ ਕਦੋਂ ਕੁ ਧੋਤਾ ਗਿਆ, ਕਦੋਂ ਕੁ ਗਲ ਦੇ ਵਿੱਚ ਹਾਰ ਪਏ ਆ, ਕਦੋਂ ਕੁ ਜਾ ਕੇ ਲੋਕਾਂ ਨੇ ਉੱਥੇ ਸਜਦਾ ਕੀਤਾ ਜਾਂ ਕਹਿ ਦਈਏ ਵੀ ਭਾਈ ਸਤਿਕਾਰ ਕੀਤਾ, ਸ਼ਰਧਾ ਦੇ ਫੁੱਲ ਭੇਟ ਕੀਤੇ ਆ। ਤੇ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਬੁੱਤ ਦੇ ਕੋਲੋਂ ਅਸੀਂ ਸਾਰੇ ਲੰਘਦੇ ਆ, ਪਰ ਉਹਦੇ ਬਾਰੇ ਆਪਾਂ ਜਾਣੀਏ ਵੀ, ਉਹਦੇ ਬਾਰੇ ਆਪਾਂ ਪੜ੍ਹੀਏ ਵੀ, ਉਹਦੇ ਬਾਰੇ ਆਪਾਂ ਸਮਝੀਏ ਵੀ, ਆਪਾਂ ਜੋ ਕੁਝ ਲਿਖਿਆ ਸੰਵਿਧਾਨ ਦੇ ਵਿੱਚ ਇਹਦੇ ਬਾਰੇ ਮੁਕੰਮਲ ਜਾਣਕਾਰੀ ਹਾਸਲ ਕਰੀਏ ਵੀ। ਅਸੀਂ ਕਿਤੇ ਪੇਤਲੀ ਸੋਚ ਵਾਲੇ ਤਾਂ ਨਹੀਂ, ਕਿਤੇ ਸਿਆਸੀ ਲੋਕਾਂ ਦੇ ਅੜਿੱਕੇ ਦੇ ਵਿੱਚ ਆ ਕੇ ਸੱਚੀ ਮੁੱਚੀ ਅਸੀਂ ਵਿੱਥਾਂ ਤਾਂ ਨਹੀਂ ਪੈਦਾ ਕਰੀ ਜਾਂਦੇ। ਤੇ ਮੇਰੀ ਇੱਕ ਹੋਰ ਬੇਨਤੀ ਆ ਵੀ ਭਾਵੇਂ ਪੰਜਾਬ ਦੇ ਵਿੱਚ ਕੁਝ ਵੀ ਹੁੰਦਾ, ਦੇਖੋ, ਹੁੰਦਾ ਬਹੁਤ ਕੁਝ ਗਲਤ ਆ, ਉਹਦੇ ਪਿੱਛੇ ਕਈ ਤਰ੍ਹਾਂ ਦੀਆਂ ਸਾਜ਼ਿਸ਼ਾਂ ਵੀ ਹੁੰਦੀਆਂ, ਪਰ ਆਪਸ ਦੇ ਵਿੱਚ ਲੜਿਆ ਨਾ ਕਰੀਏ। ਜੇਕਰ ਅਸੀਂ ਲੜ ਪਏ ਤਾਂ ਜਿਹੜੇ ਲੋਕ ਇਹ ਕਰਤੂਤਾਂ ਕਰਵਾਉਂਦੇ ਹਨ ਜਾਂ ਕਰਦੇ ਹਨ, ਉਹ ਆਪਣੇ ਮਨਸ਼ੇ 'ਚ ਕਾਮਯਾਬ ਹੋ ਗਏ। ਅਸੀਂ ਆਪਣੀ ਭਾਈਚਾਰਕ ਏਕਤਾ ਬਣਾ ਕੇ ਰੱਖੀਏ ਤੇ ਸਿਆਸੀ ਲੋਕਾਂ ਨੂੰ ਅੱਖ ਦੇ ਵਿੱਚ ਅੱਖ ਪਾ ਕੇ ਸਵਾਲ ਕਰੀਏ ਕਿ ਤੁਸੀਂ ਸੰਵਿਧਾਨ ਦੇ ਮੁਤਾਬਕ ਸਿਆਸਤ ਕੀਤੀ ਕਦੋਂ ਆ? ਤੁਸੀਂ ਸੰਵਿਧਾਨ ਦੇ ਵਿੱਚ ਜੋ ਗੱਲਾਂ ਦਰਜ ਆ, ਉਹਦੇ ਮੁਤਾਬਕ ਪੰਜਾਬ ਦੇ ਲੋਕਾਂ ਦੇ ਲਈ ਅੱਜ ਤੱਕ ਕਿਹੜਾ ਕੰਮ ਕੀਤਾ? ਤੇ ਇਹ ਗੱਲਾਂ ਅਸੀਂ ਤਾਂ ਅੱਖ 'ਚ ਅੱਖ ਪਾ ਕੇ ਕਰ ਸਕਾਂਗੇ ਜੇ ਅਸੀਂ ਸੰਵਿਧਾਨ ਨੂੰ ਪੜ੍ਹਿਆ ਹੋਊਗਾ, ਜੇਕਰ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੀ ਘਾਲਣਾ ਦੇ ਬਾਰੇ ਜਾਣਿਆ ਹੋਊਗਾ। ਜਾਣਦੇ ਅਸੀਂ ਕੁਝ ਵੀ ਨਹੀਂ, 95% ਲੋਕ ਕੁਝ ਨਹੀਂ ਜਾਣਦੇ ਹੁੰਦੇ ਤੇ 95% ਲੋਕ ਆ ਜਿਹੜੇ ਹਰ ਗੱਲ ਦੇ ਉੱਤੇ ਟਿੱਪਣੀ ਕਰਦੇ ਹੁੰਦੇ ਆ। ਇਹ ਸੱਚੀ ਗੱਲ ਆ, ਇਹ ਮੰਨੋ ਜਾਂ ਨਾ ਮੰਨੋ। ਸਾਨੂੰ ਦੁੱਖ ਹੈ ਇਸ ਗੱਲ ਦਾ ਵੀ ਬੁੱਤ ਤੋੜੇ ਜਾ ਰਹੇ ਆ, ਸਾਨੂੰ ਦੁੱਖ ਹੈ ਇਸ ਗੱਲ ਤੇ ਸਿਆਸਤ ਹੋ ਰਹੀ ਆ, ਸਾਨੂੰ ਦੁੱਖ ਹੈ ਇਸ ਗੱਲ ਦੇ ਉੱਤੇ ਕੱਲ੍ਹ ਨੂੰ ਕੋਈ ਨਵੀਂ ਖਬਰ ਆ ਜਾਣੀ ਆ, ਪੰਜਾਬ ਦੇ ਲੋਕਾਂ ਨੂੰ ਉਧਰਲੇ ਪਾਸੇ ਲਾ ਦਿੱਤਾ ਜਾਣਾ। ਪਰ ਹਕੀਕਤ ਕੀ ਆ ਸਿਆਸਤ ਦੀ, ਹਕੀਕਤ ਕੀ ਆ ਸਾਡੀ, ਇਹ ਗੱਲ ਨੂੰ ਸਮਝਣ ਦੀ, ਵਿਚਾਰਨ ਦੀ ਲੋੜ ਆ।